ਸਤਿ ਸ਼੍ਰੀ ਅਕਾਲ ਜੀ, ਮੈਂ ਕੁਲਵੰਤ ਸਿੰਘ ਗੱਗੜਪੁਰੀ ਤੇ ਤੁਸੀਂ ਵੇਖ ਰਹੇ ਹੋ ਚੈਨਲ ਦੇਸ਼ ਪ੍ਰਦੇਸ਼। ਚੰਡੀਗੜ੍ਹ 'ਚ ਸ਼ਰਾਬ ਮਾਫ਼ੀਆ ਦਾ ਕਬਜ਼ਾ, ਉੱਡ ਰਹੀਆਂ ਨੇ ਕਾਨੂੰਨ ਦੀਆਂ ਸ਼ਰੇਆਮ ਧੱਜੀਆਂ, ਪ੍ਰਸ਼ਾਸਨ ਸੁੱਤਾ। ਚੰਡੀਗੜ੍ਹ ਜੋ ਦੇਸ਼ ਦੇ ਸਭ ਤੋਂ ਸੁਧਰੇ ਹੋਏ ਅਤੇ ਪ੍ਰਬੰਧਿਤ ਸ਼ਹਿਰਾਂ ਵਿੱਚੋਂ ਇੱਕ ਮੰਨਿਆ ਜਾਂਦਾ ਹੈ, ਉੱਥੇ ਅੱਜ ਕਾਨੂੰਨ ਦੀਆਂ ਸ਼ਰੇਆਮ ਧੱਜੀਆਂ ਉੱਡ ਰਹੀਆਂ ਨੇ। ਸ਼ਰਾਬ ਦੇ ਠੇਕੇਦਾਰਾਂ ਵੱਲੋਂ ਨਸ਼ੇ ਦੀ ਖੁੱਲ੍ਹੀ ਇਸ਼ਤਿਹਾਰਬਾਜ਼ੀ ਕੀਤੀ ਜਾ ਰਹੀ ਹੈ, ਜੋ ਕਿ ਸਿੱਧੇ ਤੌਰ ਤੇ ਕਾਨੂੰਨ ਦੀ ਉਲੰਘਣਾ ਹੈ। ਨਸ਼ੇ ਦੀ ਕਿਸੇ ਵੀ ਤਰ੍ਹਾਂ ਦੀ ਇਸ਼ਤਿਹਾਰਬਾਜ਼ੀ, ਚਾਹੇ ਉਹ ਹੋਰਡਿੰਗਾਂ ਰਾਹੀਂ ਹੋਵੇ ਜਾਂ ਸੋਸ਼ਲ ਮੀਡੀਆ ਤੇ ਹੋਵੇ, ਗੈਰ ਕਾਨੂੰਨੀ ਹੈ। ਫਿਰ ਵੀ ਚੰਡੀਗੜ੍ਹ ਦੇ ਕਈ ਠੇਕੇਦਾਰ ਆਪਣੀ ਮਨਮਰਜ਼ੀ ਦੇ ਨਾਲ ਸੋਸ਼ਲ ਮੀਡੀਆ ਉੱਪਰ ਬੇਝਿਜਕ ਇਸ਼ਤਿਹਾਰਬਾਜ਼ੀ ਕਰਕੇ ਗ੍ਰਾਹਕਾਂ ਨੂੰ ਆਕਰਸ਼ਿਤ ਕਰਨ ਲਈ ਛੂਟ ਅਤੇ ਆਫਰਾਂ ਦਾ ਪ੍ਰਚਾਰ ਕਰ ਰਹੇ ਨੇ। ਸਵਾਲ ਇਹ ਹੈ ਕਿ ਚੰਡੀਗੜ੍ਹ ਪ੍ਰਸ਼ਾਸਨ ਨੂੰ ਇਹ ਸਭ ਕੁਝ ਪਤਾ ਨਹੀਂ ਹੈ, ਇਹ ਸਭ ਕੁਝ ਨਜ਼ਰ ਨਹੀਂ ਆ ਰਿਹਾ, ਜਾਂ ਫਿਰ ਸਭ ਕੁਝ ਮਿਲੀ ਭੁਗਤ ਨਾਲ ਚੱਲ ਰਿਹਾ। ਨਸ਼ੇ ਦੀ ਲਤ ਦੇ ਵੱਧਦੇ ਖਤਰੇ ਅਤੇ ਜਵਾਨੀ ਦੇ ਭਟਕਾਅ ਨੂੰ ਰੋਕਣ ਦੀ ਬਜਾਏ ਪ੍ਰਸ਼ਾਸਨ ਨੇ ਅੱਖਾਂ ਬੰਦ ਕਰ ਲਈਆਂ ਨੇ। ਇਹ ਠੇਕੇਦਾਰ ਨਾ ਸਿਰਫ ਇਸ਼ਤਿਹਾਰਬਾਜ਼ੀ ਕਰ ਰਹੇ ਨੇ, ਸਗੋਂ ਸ਼ਰਾਬ ਦੇ ਰੇਟਾਂ 'ਚ ਵੀ ਆਪਣੀ ਮਨਮਰਜ਼ੀ ਚਲਾ ਰਹੇ ਨੇ। ਪਹਿਲਾਂ ਵੇਖੋ ਇਹ ਠੇਕੇਦਾਰ ਕਿਵੇਂ ਇਸ਼ਤਿਹਾਰਬਾਜ਼ੀ ਕਰ ਰਹੇ ਨੇ।
चंडीगढ़ का ये ऐसा लिकर शॉप है जहां बियर मिल जाएगी सिर्फ 70 रुपए में। ये ट्राई सिटी की सबसे सस्ती शॉप। यहाँ आपको बियर मिलेगी 70 से 120 रुपए के बीच। ले जाओ कोई भी बियर, किंगफिशर हो, अल्ट्रा मैक्स हो या बडवाइजर, सब मिल जाएगी बजट में। एब्सोल्यूट वोडका, रेड लेबल, बैलेंटाइन या रॉकफोर्ड सिर्फ 900 रुपए में। और कोई भी बियर का कैन लो सिर्फ 100 रुपए में। जेमसन सिर्फ 1250 रुपए में। ब्लैक लेबल चिवास सिर्फ 1800 रुपए में। जिम बीम 100, पाइपर्स, टीचर्स सबसे सस्ती यहीं सिर्फ 900 रुपए में मिलती है। इस रील को शेयर करो अपने दोस्तों के साथ जिनके साथ बैठकर इतने कम दाम में दारू पीना चाहते हो। Location: Bajaj liquor wine shop, sector 8, KD route और 43 liquor shop, main market.
Chandigarh में एक बार फिर से लगी है लीकर सेल, पेटी मिल रही है आधे रेटों पे। जैगर केवल 2000 में with gift packing, red label केवल 900 में, साथ में इंपोर्टेड ग्लास फ्री। 2000 वाली ब्लॉन्ड केवल 1250 में, शिवस रीगल और ब्लैक लेबल केवल 2000 रुपए में सिंगल बॉटल। ठंडी बियर मिलेगी केवल 70 रुपए में। 500 रुपए वाली शहरी विस्की केवल 290 रुपए में। वीडियो जल्दी से शराबी भाइयों को भेजो और पहुंचो दी लीकर स्टेट, सेक्टर 8, नियर गोपाल स्वीट। चीयर्स।
ਇੱਕ ਤੱਥ ਹੋਰ ਬੜਾ ਦਿਲਚਸਪ ਹੈ ਕਿ ਪੰਜਾਬ ਅਤੇ ਚੰਡੀਗੜ੍ਹ ਦੀਆਂ ਸਰਕਾਰਾਂ ਵੱਲੋਂ ਸ਼ਰਾਬ ਦਾ ਕੇਵਲ ਮਿਨੀਮਮ ਰਿਟੇਲ ਪ੍ਰਾਈਸ ਜਿਹੜਾ ਆ ਉਹ ਤੈਅ ਕੀਤਾ ਜਾਂਦਾ। ਜਿਹੜੀ MRP ਹੈ, ਉਹਦਾ ਮਤਲਬ ਉਹਨਾਂ ਵੱਲੋਂ ਮਿਨੀਮਮ ਰਿਟੇਲ ਪ੍ਰਾਈਸ ਜਿਹੜਾ ਉਹ ਲਿਆ ਜਾਂਦਾ ਆ, ਮੈਕਸੀਮਮ ਰਿਟੇਲ ਪ੍ਰਾਈਸ ਜਿਹੜਾ ਉਹ ਨਹੀਂ ਰੱਖਿਆ ਗਿਆ। ਇਸ ਦਾ ਨਤੀਜਾ ਇਹ ਹੁੰਦਾ ਹੈ ਕਿ ਠੇਕੇਦਾਰ ਸ਼ਰਾਬ ਉੱਚੇ ਰੇਟਾਂ ਤੇ ਵੇਚ ਰਹੇ ਹਨ ਅਤੇ ਕਿਸੇ ਨੂੰ ਇਸ ਦਾ ਹਿਸਾਬ ਨਹੀਂ ਦੇ ਰਹੇ। ਇਹ ਗ੍ਰਾਹਕਾਂ ਦੀ ਸਿੱਧੀ ਲੁੱਟ ਹੈ, ਪਰ ਕੋਈ ਸੁਣਨ ਵਾਲਾ ਨਹੀਂ ਤੇ ਨਾ ਹੀ ਇਹਨਾਂ ਨੂੰ ਕੋਈ ਪੁੱਛਣ ਵਾਲਾ ਆ।
ਜਿਹੜੇ ਲੋਕ ਇਸ ਗੈਰ ਕਾਨੂੰਨੀ ਕਾਰਗੁਜ਼ਾਰੀ ਦਾ ਵਿਰੋਧ ਕਰਦੇ ਨੇ ਜਾਂ ਕੀਮਤਾਂ ਬਾਰੇ ਪੁੱਛਦੇ ਨੇ, ਉਹਨਾਂ ਨਾਲ ਠੇਕਿਆਂ ਦੇ ਕਰਿੰਦੇ ਬਦਤਮੀਜ਼ੀ ਨਾਲ ਪੇਸ਼ ਆਉਂਦੇ ਨੇ। ਬਹੁਤ ਸਾਰੇ ਲੋਕਾਂ ਦਾ ਅਨੁਭਵ ਇਹ ਵੀ ਰਿਹਾ ਆ ਕਿ ਜੇ ਕੋਈ ਵਿਅਕਤੀ ਬਿੱਲ ਜਾਂ ਰੇਟ ਦੀ ਜਾਣਕਾਰੀ ਮੰਗਦਾ ਆ ਤਾਂ ਉਸ ਨਾਲ ਧੱਕੇਸ਼ਾਹੀ ਕੀਤੀ ਜਾਂਦੀ ਆ, ਉਸ ਨਾਲ ਗਾਲੀ ਗਲੋਚ ਤੱਕ ਵੀ ਕੀਤਾ ਜਾਂਦਾ ਆ। ਇਹ ਗੱਲ ਸਿਰਫ ਸ਼ਰਾਬ ਦੇ ਵਪਾਰ ਦੀ ਨਹੀਂ ਹੈ, ਸਗੋਂ ਪ੍ਰਸ਼ਾਸਨਿਕ ਲਾਪਰਵਾਹੀ ਦੀ ਵੀ ਹੈ। ਨਸ਼ੇ ਦੇ ਵੱਧਦੇ ਪ੍ਰਭਾਵ ਨੂੰ ਰੋਕਣ ਵਾਸਤੇ ਸਰਕਾਰਾਂ ਨੀਤੀਆਂ ਤੇ ਬਣਾਉਂਦੀਆਂ ਨੇ, ਪਰ ਜ਼ਮੀਨੀ ਹਕੀਕਤ ਉਲਟੀ ਹੈ। ਚੰਡੀਗੜ੍ਹ ਜਿਹੇ ਸੁਲਝੇ ਹੋਏ ਲੋਕਾਂ ਦੇ ਸ਼ਹਿਰ 'ਚ ਜਦੋਂ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਹੋਣ ਤਾਂ ਇਹ ਸੋਚਣ ਵਾਲੀ ਗੱਲ ਹੈ ਕਿ ਛੋਟੇ ਸ਼ਹਿਰਾਂ ਜਾਂ ਪਿੰਡਾਂ ਦੀ ਹਾਲਤ ਕੀ ਹੋਵੇਗੀ। ਇਹ ਜ਼ਰੂਰੀ ਹੈ ਕਿ ਪ੍ਰਸ਼ਾਸਨ ਇਸ ਮਾਮਲੇ 'ਚ ਤੁਰੰਤ ਸਖਤ ਕਾਰਵਾਈ ਕਰੇ। ਨਾ ਸਿਰਫ ਗੈਰ ਕਾਨੂੰਨੀ ਇਸ਼ਤਿਹਾਰਬਾਜ਼ੀ ਤੇ ਪਾਬੰਦੀ ਲਗਾਈ ਜਾਵੇ, ਸਗੋਂ ਸ਼ਰਾਬ ਦੀਆਂ ਕੀਮਤਾਂ ਤੇ ਪੂਰਾ ਕੰਟਰੋਲ ਸਥਾਪਿਤ ਕੀਤਾ ਜਾਵੇ। ਜਦ ਤੱਕ ਕਾਨੂੰਨ ਦੇ ਅੱਗੇ ਸਭ ਬਰਾਬਰ ਨਹੀਂ, ਤਦ ਤੱਕ ਐਸੀ ਮਿਲੀ ਭੁਗਤ ਸ਼ਹਿਰ ਦੇ ਆਦਰਸ਼ ਪ੍ਰਬੰਧ ਨੂੰ ਦਾਗ ਲਗਾਉਂਦੀ ਰਹੇਗੀ। ਨਤੀਜਾ ਸਾਫ਼ ਹੈ, ਚੰਡੀਗੜ੍ਹ 'ਚ ਸ਼ਰਾਬ ਮਾਫੀਆ ਖੁੱਲ੍ਹੀ ਗੈਰ ਕਾਨੂੰਨੀ ਖੇਡ ਖੇਡ ਰਿਹਾ ਹੈ ਅਤੇ ਪ੍ਰਸ਼ਾਸਨ, ਜਿਸ ਨੂੰ ਇਹ ਸਭ ਰੋਕਣਾ ਚਾਹੀਦਾ ਸੀ, ਅੱਜ ਸਭ ਤੋਂ ਵੱਡਾ ਦਰਸ਼ਕ ਬਣ ਕੇ ਵੇਖ ਰਿਹਾ ਹੈ। ਦੋਸਤੋ, ਅਗਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੇ ਤਾਂ ਇਹਨੂੰ ਅੱਗੇ ਵੀ ਸ਼ੇਅਰ ਕਰਨਾ, ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਹ ਸਰਕਾਰ ਤੱਕ ਪਹੁੰਚੇ, ਪ੍ਰਸ਼ਾਸਨ ਤੱਕ ਪਹੁੰਚੇ ਤੇ ਇਹਨਾਂ ਲੁੱਟ ਖਸੁੱਟ ਕਰ ਰਹੇ ਠੇਕੇਦਾਰਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਸਕੇ। ਦੋਸਤੋ, ਸਾਡੇ YouTube channel ਦੇ ਕਮੈਂਟ ਬਾਕਸ ਤੇ ਜਾ ਕੇ ਤੇ ਸਾਡੇ Facebook page ਤੇ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦੇਣਾ। ਇਸ ਦੇ ਨਾਲ ਹੀ ਮੈਂ ਕੁਲਵੰਤ ਸਿੰਘ ਗੱਗੜਪੁਰੀ ਤੁਹਾਡੇ ਤੋਂ ਲੈਣਾ ਇਜਾਜ਼ਤ। ਸਤਿ ਸ਼੍ਰੀ ਅਕਾਲ।